ਪੰਜਾਬ ਦੇ ਵਿੱਚ ਮੁੜ ਤੋਂ ਵੱਡੀ ਘਟਨਾ ਵਾਪਰੀ ਹੈ। ਇਹ ਘਟਨਾ ਤਰਨਤਾਰਨ ਇਲਾਕੇ ਦੇ ਵਿੱਚ ਵਾਪਰੀ ਹੈ, ਜਿੱਥੇ ਸ਼ਰੇਆਮ ਇੱਕ ਦੁਕਾਨਦਾਰ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਹੋ ਜਾਂਦੀ ਹੈ, ਜਿਸ ਦੇ ਆਧਾਰ ਤੇ ਹੁਣ ਪੁਲਿਸ ਦੇ ਵੱਲੋਂ ਉਹਨਾਂ ਦੋਸ਼ੀਆਂ ਦੀ ਭਾਲ ਕੀਤੀ ਜਾਵੇਗੀ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਤੇ ਪਰਿਵਾਰਕ ਮੈਂਬਰਾਂ ਨੇ ਸਾਰੇ ਖੁਲਾਸੇ ਕੀਤੇ ਨੇ। ਕੀ ਕੁਝ ਕਹਿਣਾ ਸੀ ਉਹਨਾਂ ਦਾ, ਤੁਸੀਂ ਵੀ ਸੁਣੋ।
ਤੇ ਸਰ, ਮੈਂ ਤੇ ਇੱਥੇ ਦੁਕਾਨ ਤੇ ਨਹੀਂ ਸੀ ਹੈਗਾ, ਮੈਂ ਤੇ ਬੈਕ ਸਾਈਡ ਤੇ ਸੀ ਦੁਕਾਨ ਦੇ। ਮੈਨੂੰ ਉਦੋਂ ਪਤਾ ਲੱਗਾ ਕਿ ਜਦੋਂ ਇਹ ਡੈਥ ਮਤਲਬ ਕਾਜ਼ ਹੋ ਗਈ। ਸਰ, ਇਹ ਬਹੁਤ ਮਾੜੀ ਗੱਲ ਹੋਈ ਆ। ਅੱਜ ਮੇਰਾ ਜਿਹੜਾ ਵਾ ਸਿਰ ਤੋਂ ਮੇਰੀ ਇੱਕ ਹਿਸਾਬ ਦੀ ਮੇਰੀ ਲਾਜ ਲੱਥ ਗਈ ਆ, ਮੈਨੂੰ ਕਿਸੇ ਨੇ ਨਹੀਂ ਸਾਂਭਣਾ। ਇਹ ਮੌਤ ਇੱਕ ਇਦਾਂ ਦੀ ਚੀਜ਼ ਆ ਵੀ ਅੱਜ ਸਾਰੇ ਲੋਕ ਇਕੱਠੇ ਹੋਏ ਆ, ਕੱਲ ਨੂੰ ਕਿਸੇ ਨੇ ਨਹੀਂ ਮੇਰੇ ਨਾਲ ਰਹਿਣਾ। ਜਿਹੜੀਆਂ ਪ੍ਰੋਬਲਮ ਮੈਨੂੰ ਤੇ ਮੇਰੀ ਮਾਤਾ ਜੀ ਨੂੰ ਆਉਣੀ ਆ, ਉਹ ਕੋਈ ਨਹੀਂ ਸਮਝ ਸਕਦਾ। ਮੇਰਾ ਸਿੱਧਾ ਦੇ ਸਿੱਧਾ ਇਹੋ ਬਿਆਨ ਆ ਵੀ ਜੇ ਅੱਜ ਮੇਰੀ ਜਿਹੜੀ ਆ ਇਹ ਮੇਰੇ ਨਾਲ ਹਰਕਤ ਹੋਈ, ਕੱਲ ਨੂੰ ਕਿਸੇ ਦਾ ਹੋਰ ਦਾ ਪਿਓ ਜਾਊਗਾ। ਸੋ ਇਸ ਗੱਲ ਦਾ ਮਸਲਾ ਹੱਲ ਕਰਨਾ ਚਾਹੀਦਾ ਸਰਕਾਰ ਨੂੰ।
ਇਨਫੋਰਮੇਸ਼ਨ ਮਿਲੀ ਸੀ ਕੰਟਰੋਲ ਰੂਮ ਦੇ ਉੱਤੇ ਕਿ ਸਦਰ ਥਾਣੇ ਦਾ ਏਰੀਆ, ਉੱਥੇ ਪਿੰਡ ਭੁੱਲਰ ਆ, ਉੱਥੇ ਇੱਕ ਕਰਿਆਨਾ ਸਟੋਰ ਦੇ ਉੱਤੇ ਦੋ ਅਣਪਛਾਤੇ ਵਿਅਕਤੀ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ, ਆਏ ਸੀ। ਉਹਨਾਂ ਨੇ ਲੁੱਟ ਦੀ ਨੀਅਤ ਨਾਲ ਅੰਦਰ ਫਾਇਰ ਫਾਇਰ ਕੀਤਾ। ਉਸ ਤੋਂ ਬਾਅਦ ਉਹ ਉੱਥੋਂ ਫਰਾਰ ਹੋ ਗਏ। ਇਹ ਤੋਂ ਬਾਅਦ ਹੁਣ ਸਾਡੀਆਂ ਟੀਮਾਂ ਇੱਥੇ ਪਹੁੰਚੀਆਂ, ਡੀਐਸਪੀ ਡੀ ਸਾਹਿਬ, ਡੀਐਸਪੀ ਸਬ ਡਿਵੀਜ਼ਨ ਇੱਥੇ ਆਏ ਹੋਏ ਨੇ, ਸੀਆਈਏ ਦੀਆਂ ਟੀਮਾਂ, ਸਾਡੀਆਂ ਸਾਰੀਆਂ ਟੀਮਾਂ ਲੱਗੀਆਂ ਹੋਈਆਂ। ਟੈਕਨੀਕਲ ਬੇਸਿਸ ਤੇ ਇਹਨਾਂ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ।